ਮੇਰਾ ਨਾਂ ਜਸਵਿੰਦਰ ਕੌਰ ਹੈ।
ਪਤੀ ਤੁਹਾਡੇ ਦਾ ਕੀ ਨਾਂ ਜੀ?
ਰਣਜੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸੰਗਤਰੇ ਦੇ ਰਹਿਣ ਵਾਲੇ ਜੀ।
ਇਹ ਕਿਹੜੇ ਥਾਣਾ ਲੱਗਦਾ ਇਹਨੂੰ ਜੀ?
ਸਾਨੂੰ ਥਾਣਾ ਵਲਟੋਹਾ ਲੱਗਦਾ ਜੀ।
ਅੱਛਾ ਭੈਣ ਜੀ, ਇਹ ਤੁਹਾਡੀ ਗੁੜੀਆ ਦਾ ਕੀ ਨਾਂ ਜੀ?
ਜਸਪ੍ਰੀਤ ਜੀ।
ਕੀ ਗੱਲ ਹੋਈ ਇਹਨਾਂ ਨਾਲ?
ਇਹਨਾਂ ਨਾਲ ਜੀ ਅਸੀਂ ਮੇਰੀ ਬੇਟੀ ਦੀ ਨਰਸਿੰਗ ਦੀ ਸ਼ੀਟ ਨਿਕਲੀ ਸੀ ਗੋਇੰਦਵਾਲ ਸਾਹਿਬ।
ਹਾਂਜੀ।
ਤੇ ਅਸੀਂ ਉੱਥੇ ਵੀ ਸ਼ੁਕਰਾਨਾ ਕਰਨ ਬਾਬੇ ਦੀਪ ਸਿੰਘ ਦੇ ਤਿੰਨ ਤਰੀਕ ਐਤਵਾਰ।
ਹਾਂਜੀ।
ਅਸੀਂ ਸ਼ੁਕਰਾਨਾ ਕਰਨ ਵਾਸਤੇ ਗਏ ਹਾਂ।
ਜੀ।
ਤੇ ਅਸੀਂ ਕੋਈ ਢਾਈ ਕੁ ਦਾ ਟਾਈਮ ਸੀ ਜਦੋਂ ਅਸੀਂ ਵਾਪਸ ਆਉਣ ਡਏ ਹਾਂ, ਦੋਵੇਂ ਬੇਟੀਆਂ ਮੇਰੀਆਂ ਨਾਲ, ਇੱਕ ਚਲਾਉਣ ਡਈ ਐਕਟਿਵਾ ਤੇ ਅਸੀਂ ਦੋਵੇਂ ਜਾਣੇ ਪਿੱਛੇ ਬੈਠੀਆਂ ਆਂ।
ਹੂੰ ਅੱਛਾ ਜੀ।
ਤੇ ਜਦੋਂ ਅਸੀਂ ਭਿੱਖੀਵਿੰਡ ਦੇ ਬਾਹਰ-ਬਾਹਰ ਆਏ ਹਾਂ ਪੈਟਰੋਲ ਪੰਪ ਦੇ ਲਾਗੇ, ਤੇ ਉਹ ਸੱਜੇ ਹੱਥ ਭਾਂਡਿਆਂ ਦੀ ਦੁਕਾਨ ਵਾ।
ਹੂੰ।
ਤੇ ਮੇਰੀ ਛੋਟੀ ਬੇਟੀ ਨੇ ਕਿਹਾ ਕਿ ਮੈਨੂੰ ਮੰਮਾ ਟਿਫਨ ਲੈ ਕੇ ਦਿਓ, ਤੇ ਮੈਂ ਭਾਂਡਿਆਂ ਵਾਲੀ ਦੁਕਾਨ ਵੱਲੇ ਤੁਰ ਪਈ ਹਾਂ, ਮੈਂ ਉਧਰ ਦੀ ਸਾਈਡ ਚਲੇ ਗਈ ਹਾਂ।
ਜੀ।
ਮੈਂ ਦੋਵਾਂ ਬੇਟੀਆਂ ਨੂੰ ਖਿਲਾਰ ਕੇ ਗਈ ਹਾਂ ਤੇ ਜਿਹੜੀ ਐਕਟਿਵਾ ਸੀ ਉਹ ਇੱਕ ਸਾਈਡ ਤੇ ਖੜੀ ਸੀ, ਦੋਵੇਂ ਬੇਟੀਆਂ ਮੇਰੀਆਂ ਖੜੀਆਂ ਸੀ।
ਹੂੰ
ਹਜੇ ਮੈਂ ਪਾਰਲੇ ਪਾਸੇ ਗਈ ਹਾਂ ਤੇ ਓਨੇ ਚਿਰ ਨੂੰ ਇੰਨੇ ਜ਼ੋਰ ਦੀ ਲਿਆ ਕੇ ਉਹਨੇ ਗੱਡੀ ਮੇਰੀ ਬੇਟੀ ਦੇ ਵਿੱਚ ਮਾਰੀ ਆ ਕਿ ਉਹਦੀਆਂ ਦੋਵੇਂ ਲੱਤਾਂ ਚੂਰ ਹੋ ਗਈਆਂ।
ਅੱਛਾ।
ਅੱਜ ਮੈਂ ਮੈਂ- ਮੇਰੀ ਸੱਟ ਬਹੁਤ ਜ਼ਿਆਦਾ ਲੱਗੀ ਆ ਕਿ ਦੋਵੇਂ ਪਾਸੇ ਮੇਰੀ ਬੇਟੀ ਦੇ ਪਲੇਟਾਂ ਪਈਆਂ ਹੋਈਆਂ ਐ ਪੈਰਾਂ ਦੇ ਵਿੱਚ।
ਕਿੰਨੀ ਕੁ ਸੱਟ ਲੱਗੀ ਜਿਹੜੀ? ਅੱਛਾ।
ਤੇ ਮੇਰੀ ਬੇਟੀ ਛੇਤੀ ਤੁਰ ਵੀ ਨਹੀਂ ਸਕਦੀ, ਤੇ ਅੱਜ ਮੈਂ ਆਪਦੀ ਬੇਟੀ ਦੀ ਹਾਲਤ ਵੇਖ ਕੇ ਨਾ ਮੈਂ ਕੁਛ ਮੇਰੇ ਕੋਲੋਂ ਬੋਲਿਆ ਨਹੀਂ ਜਾਣ ਡਿਆ।
ਹੂੰ
ਤੇ ਜਾਰੀ ਦਿਨੀ ਹ- ਵਿਜੇ ਹਸਪੀਟਲੋਂ ਅਸੀਂ ਜਦੋਂ ਵਾਪਸ ਆਏ ਆ ਤੇ ਉਦੋਂ ਮੈਂ ਕਮਲੇ
ਨਹੀਂ, ਤੁਸੀਂ ਫਿਰ, ਅਹ, ਉਦੋਂ ਹੀ ਅਹ, police ਥਾਣੇ ਨਹੀਂ ਗਏ ਉਸ ਮੌਕੇ ਹੀ?
ਨਹੀਂ, ਉਸ ਮੌਕੇ ਮੇਰੇ ਨਾਲ ਜਾਣ ਵਾਲਾ ਏਡੀ ਛੇਤੀ ਕੌਣ ਸੀ ਕਿ ਮੈਂ ਆਪਣੇ ਬੱਚੇ ਦੀ ਹਾਲਤ ਵੇਖ ਕੇ ਹੀ ਬਹੁਤ ਘਬਰਾ ਗਈ ਹਾਂ ਕਿ ਮੈਂ- ਅਸੀਂ ਸੜਕ ਤੇ ਹੀ ਦਸ ਮਿੰਟ ਮੈਂ ਆਪਦੇ ਬੱਚੇ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਆ ਕਿ ਮੇਰਾ ਬੇਟਾ ਪੈਰਾਂ ਤੇ ਮੇਰੀ ਬੇਟੀ ਖੜੀ ਹੋ ਜਾਵੇ, ਤੇ ਬਹੁਤ ਮੰਦੀ ਹਾਲਤ ਸੀ।
ਹੂੰ
ਫਿਰ ਪਿੱਛੋਂ ਇੱਕ ਗੱਡੀ ਆਈ ਆ, ਉਹਨੇ ਸਾਨੂੰ ਲਿਫਟ ਦਿੱਤੀ ਆ ਤੇ ਉਹ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਗਿਆ।
ਅੱਛਾ, ਇਹ ਗੱਡੀ ਜਿਹੜੀ ਮਾਰੀ ਤੁਹਾਡੀ ਲੜਕੀ ਦੇ ਵਿੱਚ, ਕਿੰਨੇ ਮਾਰੀ ਹੈ ਜੀ?
ਉਹ ਜੀ ਹੈਗੇ ਨੇ ਪਿੰਡ ਜੰਡ ਦੇ ਰਹਿਣ ਵਾਲੇ ਰੰਗੇਜ ਸਿੰਘ ਆ, ਸਨ of Sohan Singh ਆ।
ਹਾਂ ਅੱਛਾ ਅੱਛਾ।
ਹਾਂਜੀ।
ਜਦੋਂ ਹੁਣ ਤੁਸੀਂ ਫਿਰ police ਥਾਣੇ ਗਏ, ਹਸਪੀਟਲੋਂ ਬਾਅਦ ਆ ਕੇ ਗਏ ਜਦੋਂ ਛੁੱਟੀ ਮਿਲੀ ਆ?
ਹਾਂਜੀ, ਜਿੱਦਣ ਗਿਆਰ੍ਹੀਂ ਦਿਨੀ ਛੁੱਟੀ ਮਿਲਦੀ ਆ ਉਦੋਂ ਬਾਅਦ ਮੇਰਾ ਬ੍ਰਦਰ ਹੀ ਨਾਲ, ਭਰਾ ਮੇਰਾ ਸੀ ਨਾਲ, ਸਾਡਾ ਪ੍ਰਾਹੁਣਾ ਸੀ, ਨਨਾਣ ਵਈਆ ਸੀ ਮੇਰਾ, ਤੇ ਅਸੀਂ ਰਿਪੋਰਟ ਲਿਖਾਉਣ ਗਏ ਆ ਤੇ ਮੁਨਸ਼ੀ ਨੇ ਸਾਨੂੰ ਇਹ ਗੱਲ ਕਹੀ ਆ ਕਿ ਤੁਸੀਂ ਕੋਈ ਵੀਡੀਓ ਰਿਕਾਰਡ ਲਿਆਓਗੇ, ਕੋਈ ਸਬੂਤ ਲਿਆਓਗੇ।
ਹੂੰ ਹੂੰ
ਦੱਸੋ ਇਸ ਤੋਂ ਵੱਡਾ ਸਬੂਤ ਹੋਰ ਕਿਹੜਾ ਹੋ ਸਕਦਾ ਕਿ ਮੇਰੀ ਬੱਚੀ ਦੀ ਆਣ ਕੇ ਹਾਲਤ ਵੇਖੋ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਅੰਗਰੇਜ਼ ਸਿੰਘ ਹੀ ਜਿਹੜਾ ਜਿਹਨੇ ਮਾਰੀ ਗੱਡੀ ਜੀ?
ਉਸ ਵੇਲੇ ਕਿ ਮੇਰੀ ਜਿਹੜੀ ਦੂਸਰੀ ਬੇਟੀ ਨਾਲ ਸੀ ਨਾ, ਉਹ ਉਹਨੇ ਨੰਬਰ ਪਲੇਟ ਸਾਰੀ ਵੇਖ ਲਈ ਸੀ ਤੇ ਉਹਦੀ ਫੋਟੋ ਵੀ ਨਾਲ ਹੈਗੀ ਆ।
ਹੂੰ ਅੱਛਾ। ਅੱਛਾ, ਉਹ ਇਹ ਗੱਲ ਮੰਨਿਆ ਕਿ ਮੇਰੇ ਤੋਂ ਗੱਡੀ ਵੱਜੀ ਹੈ?
ਉਹਨੇ ਇਹ ਆ ਕਿ ਉਹਦੇ ਨਾਲ ਅਸੀਂ ਕੋਈ ਗੱਲ ਨਹੀਂ ਕੀਤੀ, ਮੇਰੇ ਭਰਾ ਨੇ ਗੱਲ ਕੀਤੀ ਆ ਤੇ ਉਹਨਾਂ ਨੇ ਸਾਨੂੰ ਉਸ ਤੋਂ ਬਾਅਦ ਟਾਈਮ ਦਿੱਤਾ ਦਸੀਂ ਪੰਦਰੀਂ ਦਿਨੀ ਬਾਅਦ ਜਦੋਂ ਅਸੀਂ ਕਿ ਉਹਦੇ ਨਾਲ ਮੋਬਾਇਲ 'ਤੇ ਗੱਲ ਕੀਤੀ ਕਿ ਅਸੀਂ ਆਵਾਂਗੇ।
ਕਿੰਨਾ ਕੁ ਖਰਚਾ ਤੁਹਾਡਾ ਹਸਪੀਟਲ ਦੇ ਵਿੱਚ ਲੱਗ ਗਿਆ ਜੀ?
ਡੇਢ ਕੁ ਲੱਖ ਰੁਪਈਆ ਖਰਚਾ ਆ ਗਿਆ ਹੈ।
ਤੇ ਹੁਣ ਕੋਈ ਵੀ ਕਾਰਵਾਈ ਜਿਹੜੀ police ਵੱਲੋਂ ਨਹੀਂ ਕੀਤੀ ਗਈ ਤੱਕ?
ਕੋਈ ਵੀ ਨਹੀਂ ਕੀਤੀ ਕਿ ਜਿਹੜੀ ਅਸੀਂ ਕਰਨ ਗਏ ਉਹਨਾਂ ਨੇ ਪ੍ਰੂਫ ਮੰਗਿਆ।
ਕੀ ਮੰਗ ਕੀ ਕਰਦੇ ਤੁਸੀਂ? ਹੂੰ।
ਉਸ 'ਤੇ ਪਰਚਾ ਦਰਜ ਹੋਣਾ ਚਾਹੀਦਾ ਕਿ ਉਹਨੇ ਜੋ ਵੀ ਮੇਰੀ ਬੇਟੀ ਦੇ ਨਾਲ, ਮੇਰੀ ਇੰਨੀ ਜ਼ਿੰਦਗੀ ਖਰਾਬ ਹੋ ਗਈ ਮੇਰੀ ਬੱਚੀ ਦੀ ਕਿ ਉਹ ਚੱਲਣਾ ਵੀ ਅਜੇ ਦੂਰ ਦੀ ਗੱਲ ਵਾ, ਇੰਨੀ ਹਾਲਤ ਖਰਾਬ ਆ ਉਹਨੂੰ। ਉਹ ਆਪਦੇ ਪੈਰਾਂ ਸਿਰ ਕਿਸ ਤਰ੍ਹਾਂ ਖੜ੍ਹੀ ਹੋਊਗੀ? ਉਹਦੀ ਤਾਂ ਸਾਲ ਵੀ ਮਾਰਿਆ ਗਿਆ, ਉਹਦੀ ਐਡਮਿਸ਼ਨ 'ਤੇ ਵੀ ਸਾਡੀ ਦਾ ਖਰਚਾ ਗਿਆ ਅਤੇ ਅਸੀਂ ਬਹੁਤ ਇਸ ਵੇਲੇ ਦੁਖੀ ਹਾਂ ਵੀ ਉਹਨੇ ਸਾਡੀ ਅਜੇ ਤੱਕ ਕੋਈ ਬਾਤ ਨਹੀਂ ਪੁੱਛੀ।
ਹੂੰ। ਬੇਟਾ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਆ।
ਤੁਹਾਡੇ ਪਿਤਾ ਦਾ ਕੀ ਨਾਂ ਜੀ?
ਰਣਜੀਤ ਸਿੰਘ।
ਇਹ ਬਹੁ ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ, ਕੀ ਗੱਲ ਹੋਈ ਜੀ?
ਮੇਰੀ ਮੰਮਾ ਨਾ ਟਿਫਨ ਲੈਣ ਗਏ ਸੀ। ਮੇਰੀ ਛੋਟੀ ਭੈਣ ਆਂਦੀ ਕਿ ਮੈਂ ਟਿਫਨ ਲੈਣਾ ਹੈ, ਅਤੇ ਅਸੀਂ ਦੋਵੇਂ ਭੈਣਾਂ ਇੱਕ ਸਾਈਡ 'ਤੇ ਖਲੋਤੀਆਂ, ਬੈਕ ਸਾਈਡ ਰੋਡ 'ਤੇ, ਅਤੇ ਉਹ ਮੈਂ ਸੜਕ 'ਤੇ ਥੱਲੇ ਖਲੋ ਗਈ ਹਾਂ ਅਤੇ ਉੱਤੇ ਖਲੋਤੀ ਸੀ ਅਤੇ ਅਚਾਨਕ ਕੋਈ ਆਇਆ, ਮੈਨੂੰ ਕੁਛ ਪਤਾ ਨਹੀਂ ਲੱਗਾ ਅਤੇ ਮੇਰਾ ਐਕਸੀਡੈਂਟ ਕਰ ਗਿਆ।
ਹੂੰ। ਹੂੰ।
ਅਤੇ ਮੈਨੂੰ ਉਸ ਟਾਈਮ ਧੁੰਦਲਾ ਧੁੰਦਲਾ ਦਿਖਣ ਦਿਆ ਸੀ ਅਤੇ ਬਹੁਤ ਜ਼ਿਆਦਾ ਪੇਨ ਹੋਣ ਡਈ ਉਸ ਟਾਈਮ, ਮੈਨੂੰ ਕੁਛ ਪਤਾ ਨਹੀਂ ਲੱਗਾ। ਹੋਸਪਿਟਲ ਜਾ ਕੇ ਮੈਨੂੰ ਮਾੜੀ ਜਿਹੀ ਹੋਸ਼ ਆਈ ਸੀ।
ਅੱਛਾ, ਤੇ ਕਿੰਨੀ ਕੁ ਸੱਟ ਫਿਰ ਲੱਗੀ?
ਸੱਟ ਮੇਰੇ ਦੋਵੇਂ ਪੈਰ ਦੇ ਜਿਹੜੇ ਉਹ ਕਰੈਕ ਹੋ ਗਏ ਆ।
ਅੱਛਾ, ਕਰੈਕ ਹੋ ਗਈ।
ਹਾਂਜੀ।
ਤੇ ਇਹ ਕਿੱਥੇ ਬਹੁ ਆਪਣਾ ਹੋਇਆ ਸੀ ਆਪਣਾ ਐਡਮਿਸ਼ਨ ਆਪਣੀ?
Goindwal Institute of Nursing, Regional Centre, Goindwal Sahib.
ਉੱਥੇ ਹੋਈ
ਅਗਲੇ ਦਿਨ ਜਾਣਾ ਸੀ ਮੰਡੇ ਨੂੰ।
ਮੰਡੇ ਨੂੰ ਜਾਣਾ ਸੀ।
ਹਾਂਜੀ।
ਤੇ ਕਦੋਂ ਕੁ ਦੀ ਮਿਹਨਤ ਕਰ ਰਹੇ ਜੀ?
ਮੈਂ ਗਰਮੀ 'ਚ ਪੇਪਰ ਦਿੱਤਾ ਸੀਗਾ, ਛੱਬੀ ਜੂਨ ਨੂੰ ਹੋਇਆ ਸੀ ਬੀ ਐੱਸ ਸੀ ਨਰਸਿੰਗ ਦਾ ਐਗਜ਼ਾਮ, ਅਤੇ ਮਸਾਂ ਕਿਤੇ ਮੇਰੀ ਐਡਮਿਸ਼ਨ ਹੋਈ ਸੀ ਅਤੇ ਉਸ ਟਾਈਮ ਮੇਰਾ ਐਕਸੀਡੈਂਟ ਹੋ ਗਿਆ ਸੰਡੇ ਨੂੰ।
ਹੂੰ। ਹਾਂਜੀ, ਅੰਗਰੇਜ਼ ਸਿੰਘ ਜੀ ਗੱਲ ਕਰਦੇ ਜੰਡ ਤੋਂ ਭਾਜੀ?
ਹਾਂਜੀ ਹਾਂਜੀ ਹਾਂਜੀ।
ਵੀਰ ਜੀ, ਪੱਖ ਲੈਣ ਲਈ ਤੁਹਾਡਾ ਕਾਲ ਕੀਤਾ ਸੀ, ਇੱਕ ਖਬਰ ਚਲਾਉਣੀ ਸੀ ਕਿ ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਪਿੰਡ ਸਕੱਤਰੇ ਦੀ ਇੱਕ ਲੜਕੀ ਜਸਪ੍ਰੀਤ ਕੌਰ ਦੇ ਨਾਲ।
ਅੱਛਾ ਜੀ।
ਤੇ ਕਿੱਦਾਂ ਹੋਇਆ ਵੀਰ ਜੀ, ਕੀ ਗੱਲ ਹੋਈ?
ਉਹ ਨਾ ਗੱਡੀ ਭਿੱਖ ਭਿੱਖੀ ਵਿੰਡੋ ਨਾ ਬਿਲਕੁਲ ਸਲੋ ਰੇਸ 'ਤੇ ਨਿਕਲਣ ਡਈ ਸੀ ਅਜੇ ਟ੍ਰੈਫਿਕ ਦੇ ਵਿੱਚੋਂ,
ਹੂੰ।
ਅਤੇ ਇਹ ਲੜਕੀਆਂ ਦੋ ਕਿ ਪਤਾ ਨਹੀਂ ਇੱਕ ਨਾਲ ਬੀਬੀ ਵੀ ਸ਼ਾਇਦ ਹੋਵੇ।
ਹੂੰ।
ਇਹ ਇਹ ਨਿੱਕੀ ਸਕੂਟਰੀ 'ਤੇ ਸੀ।
ਅੱਛਾ।
ਅਤੇ ਇਹ ਸਾਈਡ 'ਤੇ ਸਕੂਟਰੀ ਛੱਡ ਕੇ ਅਤੇ ਪਿੱਛੇ ਇੱਕ ਬੱਸ ਸੀ, ਦੋ ਤਿੰਨ ਗੱਡੀਆਂ ਸੀ ਅੱਗੇ, ਅੱਗੇ ਸਾਡੀ ਗੱਡੀ ਸੀ, ਇੱਕ ਪਤਾ ਨਹੀਂ ਇੱਕ ਕਿ ਦੋ ਗੱਡੀਆਂ ਹੋਰ ਇਹ ਇਹਦੇ ਪਿੱਛੇ,
ਹਾਂਜੀ। ਅੱਛਾ ਜੀ।
ਅਤੇ ਪਿੱਛੇ ਬੱਸ ਸੀ।
ਅੱਛਾ ਜੀ।
ਉਹ ਲੜਕੀ ਨਾ ਸਕੂਟਰੀ ਤੋਂ ਉਤਰ ਕੇ ਅਤੇ ਸੰਤੋੜ ਹੀ ਭੱਜ ਉੱਠੀ, ਪਤਾ ਨਹੀਂ ਸੜਕ ਪਾਰ ਕਰਨੀ ਕਿ ਕੀ ਕਰਨਾ, ਇਸ ਗੱਲ ਦਾ ਨਹੀਂ ਪਤਾ ਸਾਨੂੰ।
ਅੱਛਾ ਜੀ।
ਅਤੇ ਉਹ ਮੁੰਡਾ ਸਾਡਾ ਬਿਲਕੁਲ ਆਪਣੇ ਹੱਥ ਜਾਣ ਡਿਆ, ਬਿਲਕੁਲ ਸਹੀ, ਜਿੱਥੇ ਆਪਣੀਆਂ ਗੱਡੀਆਂ ਜਾਣੀਆਂ ਚਾਹੀਦੀਆਂ।
ਹੂੰ, ਕੌਣ ਚਲਾਉਂਦਾ ਕੌਣ ਸੀ ਗੱਡੀ?
ਆਪਣਾ ਬੇਟਾ ਹੈ।
ਅੱਛਾ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਮੁੰਡੇ ਦੀ ਛੱਬੀ ਸਤਾਈ ਸਾਲ ਹੋਊਗੀ।
ਹਾਂਜੀ। ਅੱਛਾ, ਠੀਕ ਹੈ ਜੀ, ਹਾਂਜੀ।
ਹਾਂਜੀ ਹਾਂਜੀ।
ਉਹਨਾਂ ਦਾ ਕੀ ਨਾਂ ਜਿਹੜਾ ਚਲਾਉਂਦਾ ਸੀ ਵੀਰ ਗੱਡੀ?
ਕੁਲਬੀਰ ਸਿੰਘ।
ਕੁਲਬੀਰ ਸਿੰਘ। ਅੱਛਾ ਜੀ, ਫਿਰ ਬਾਅਦ ਚੋਂ ਫਿਰ ਦੱਸਿਓ ਕਿੱਦਾਂ।
ਤੇ ਉਹ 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 ਜੋ ਲੜਕੀ ਭੱਜ ਕੇ ਆਈ ਆ ਤੇ ਮੁੰਡੇ ਨੇ ਗੱਡੀ ਦੂਜੇ ਦਾ ਨੂੰ ਵੱਟ ਲਈ ਪਰਲੇ ਬੰਨੇ, ਜਿੱਥੇ ਉਹ ਵਿੱਚ ਘਰ ਵੱਟ ਜਿਹੀ ਬਣੀ ਹੁੰਦੀ ਨਾ, ਕੰਧ ਜਿਹੀ ਬਣੀ ਹੁੰਦੀ, ਉਹ ਉਸ ਦਾ ਨੂੰ ਕਰ ਲਈ ਸੱਜੇ ਹੱਥ।
ਹੂੰ। ਡਿਵਾਈਡਰ ਤੋਂ।
ਆਹੋ ਵੀ ਬਚਾਅ ਕੀਤਾ ਤੇ ਬ੍ਰੇਕ ਵੀ ਮਾਰੀ ਆ ਤੇ ਬਚਾਅ ਵੀ ਕੀਤਾ, ਤੇ ਉਹ ਉਸ ਤਰ੍ਹਾਂ ਉਹਨੇ ਹੋ ਸਕਦਾ ਗੱਡੀ ਦੇ ਅੱਗੇ ਡਿੱਗਦੀ ਜਾਂ ਬੁੰਟ ਨਾਲ ਟਕ ਟਕ ਟਕਰਾਉਂਦੀ।
ਹੂੰ।
ਤੇ ਉਹ ਮੁੜ ਕੇ ਜਿਹੜਾ ਸਾਈਡ ਕਰਾ ਹੋਇਆ ਸ਼ੀਸ਼ਾ, ਸ਼ੀਸ਼ੇ ਦੇ ਵਿੱਚ ਵੱਜੀ ਲੜਕੀ,
ਅੱਛਾ।
ਤੇ ਉਹ ਮੁੜ ਕੇ ਉੱਥੇ ਗਿਰ ਗਈ ਆ।
ਨਹੀਂ, ਸ਼ੀਸ਼ੇ ਦੇ ਵਿੱਚ ਵੱਜੀ ਉਹ?
ਹਾਂਜੀ,
ਸ਼ੀਸ਼ੇ ਦੇ ਵਿੱਚ ਵੱਜੇ, ਸ਼ੀਸ਼ੇ ਦੇ?
ਤਾਂ ਸੀ ਸਾਡਾ ਸਾਈਡ ਕਰੀਆ ਦਾ ਸ਼ੀਸ਼ਾ ਟੁੱਟਾ, ਹੋਰ ਕੁਛ ਨਹੀਂ ਹੋਇਆ।
ਨਹੀਂ ਤੇ ਉਹਨਾਂ ਦੀਆਂ ਤਾਂ ਜਿਹੜੀਆਂ ਲੱਤਾਂ ਫ੍ਰੈਕਚਰ ਹੋਈਆਂ, ਗਿੱਟਾ ਫ੍ਰੈਕਚਰ ਹੋਇਆ, ਤੇ ਉਹ ਸ਼ੀਸ਼ੇ 'ਚ ਵੱਜਣ ਨਾਲ ਥੋੜ੍ਹਾ ਹੋ ਜਾਣਾ।
ਨਹੀਂ, ਗੱਡੀ ਗੱਡੀ ਉੱਦੀ ਨਹੀਂ ਲੰਘੀ, ਬਿਲਕੁਲ ਨਹੀਂ ਲੰਘੀ ਗੱਡੀ, ਲੜਕੀ ਨੇ ਕਟਾ ਟਕਰਾ ਕੇ ਪਿੱਛੇ।
ਮੈਂ ਨਾ ਮੈਂ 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 ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਵੱਡੇ ਵੀਰ ਜੀ, ਪਰ ਜਿਹੜੀਆਂ ਉਹਨਾਂ ਦੇ ਲੱਤਾਂ ਦੇ ਉੱਤੇ ਸੱਟਾਂ ਇੰਨੀਆਂ ਲੱਗੀਆਂ ਏ, ਉਹ ਦਾਖਲ ਰਹੇ ਨੇ, ਪਰ ਉਹ ਸਾਈਡ ਕ੍ਰੋਸ ਵਾਲੇ ਸ਼ੀਸ਼ੇ ਨਾਲ ਵੱਜਣ ਨਾਲ ਥੋੜ੍ਹਾ ਨਾ ਹੋ ਜਾਣੀਆਂ।
ਹਾਂਜੀ ਹਾਂਜੀ, ਦਾਖਲ ਨੇ। ਉੱਥੇ ਕੈਮਰੇ ਹੈਗੇ ਵੀਰ, ਤੁਸੀਂ ਕੈਮਰੇ ਕਢਾ ਕੇ ਵੇਖ ਸਕਦੇ ਜੋ।
ਮੈਂ ਗ ਮੈਂ ਵੀਰ ਜੀ ਬਿਲਕੁਲ ਸਹਿਮਤ ਤੁਹਾਡੀ ਗੱਲ ਨਾਲ, ਮੈਂ ਤੁਹਾਨੂੰ ਕਹਿਣ ਡਿਆ ਵਾਂ ਕਿ ਅਕਸਰ ਤੁਸੀਂ ਘਟਨਾ ਤਾਂ ਦੱਸੋ ਨਾ ਵੀ ਕੋਈ ਸ਼ੈ ਉਹਨਾਂ ਦੀਆਂ ਲੱਤਾਂ 'ਚ ਫਿਰ ਕੀ ਵੱਜਾ ਹੈ।
ਸਾਨੂੰ ਇਸ ਗੱਲ ਦਾ ਤੇ ਪਤਾ ਨਹੀਂ ਹੁਣ। ਇਹ ਗੱਡੀ ਤਾਂ ਅਸੀਂ ਰੋਕ ਕੇ ਤੇ ਮੁੜ ਕੇ ਅਸੀਂ ਉੱਥੇ ਰੁ- ਰੁਕੇ ਰਹੇ, ਉਹਨਾਂ ਨੂੰ ਪਿੰਡ ਪੁੱਛਦੇ ਰਹੇ ਤੁਹਾਡਾ ਪਿੰਡ ਕਿਹੜਾ ਬੀਬੀ ਤੋਂ।
ਹੂੰ ਹੂੰ
ਤੇ ਉਹਦੀ ਬੀਬੀ ਉਹ ਰੋਈ ਗਈ ਉਹ ਲੜਕੀ ਵੇਖ ਕੇ, ਤੇ ਉਹਨੇ ਪਿੰਡ ਪੁੰਡ ਸਾਨੂੰ ਦੱਸਿਆ ਨਹੀਂ। ਤੇ ਉਹ ਫਿਰ ਉਹਨਾਂ ਨੇ ਸਾਡੀ ਗੱਡੀ ਦਾ ਨੰਬਰ ਉਹ ਉਹ ਮੁੜ ਕੇ ਉਹਨਾਂ ਆਨਲਾਈਨ ਸਭ ਕੁਝ ਬੋਲਦਾ, ਸਾਡਾ ਨਾਮ ਮੁੜ ਕੇ ਆਇਆ।
ਹੂੰ
ਸਾਨੂੰ ਮੁੜ ਕੇ ਕੱਲ੍ਹ ਫੋਨ ਆਇਆ
ਹੂੰ ਹੂੰ
ਤੇ ਅਸੀਂ ਮੁੜ ਕੇ ਜਾਣ ਦੀ ਤਿਆਰੀ ਕੀਤੀ। ਹੁਣ ਅੱਜ ਅਸੀਂ ਜਾਣ ਜਾਣਾ ਉੱਥੇ ਉਹਨਾਂ ਕੋਲ।
ਅੱਛਾ।
ਹਾਂਜੀ, ਉਹਨਾਂ ਨੂੰ ਫੈਸਲਾ ਕੋਈ ਦੇਣਾ ਵੀ ਜੇ ਸਾਡਾ ਕਸੂਰ ਜੇ ਸਾਡਾ ਕਸੂਰ ਆ ਤੇ ਅਸੀਂ ਬਿਲਕੁਲ ਪੂਰਾ ਦੂਜਾ ਖਰਚਾ ਉਹਨਾਂ ਦਾ ਹਸਪਤਾਲ ਤੋਂ ਭਰਨ ਨੂੰ ਤਿਆਰ ਆ।
ਠੀਕ ਆ ਵੀਰ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ, ਜੇ ਜੇ ਸਾਡਾ ਜੇ ਸਾਡਾ ਕਸੂਰ ਨਹੀਂ ਬਣਦਾ ਤੇ ਫਿਰ ਜੋ ਸਾਡੇ ਨਾਲ ਪਰੇ ਕਰਦੀ, ਅਸੀਂ ਫੈਸਲਾ ਦੇਣ ਨੂੰ ਤਿਆਰ।
ਠੀਕ ਠੀਕ ਆ ਵੀਰ ਜੀ। ਹੂੰ ਹੂੰ ਬਿਲਕੁਲ ਬਿਲ ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ,
ਠੀਕ ਠੀਕ ਆ ਜੀ।
ਹਾਂ, ਇਨਸਾਨੀਅਤ ਦੇ। ਹਾਂਜੀ,
ਠੀਕ ਆ ਜੀ, ਠੀਕ ਆ, ਮਿਹਰਬਾਨੀ ਤੁਹਾਡੀ।
ਆਹ ਸਾਡਾ ਇਨਸਾਨੀਅਤ ਦੇ ਜਨ ਨਾਤੇ ਜਿੰਨਾ ਜੋ ਕੁਛ ਸਾਡਾ ਦੇਣਾ ਬਣਦਾ ਅਸੀਂ ਦੇਵਾਂਗੇ।
ਠੀਕ ਠੀਕ ਆ ਜੀ, ਠੀਕ ਆ।
Delhi crime national news, ਨਜ਼ਰ ਸਭ ਪਰ।